ਅੱਜ ਭਵਾਨੀਗੜ੍ਹ ਮਾਰਕੀਟ ਕਮੇਟੀ ਵਿਖੇ ਸੁਖਮਨੀ ਸਾਹਿਬ ਦੇ ਪਾਠ ਕਰਾਉਣ ਉਪਰੰਤ ਚੇਅਰਮੈਨ ਮਾਰਕੀਟ ਕਮੇਟੀ ਜਗਸੀਰ ਸਿੰਘ ਜੱਗਾ ਨੂੰ ਨਿਯੁਕਤ ਕੀਤਾ ਗਿਆ। ਇਸ ਦੌਰਾਨ ਭਵਾਨੀਗੜ੍ਹ ਜਗਸੀਰ ਸਿੰਘ ਜੱਗਾ ਨੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਕੈਬਨਿਟ ਮੰਤਰੀ, ਐਮਪੀ ਤੇ ਵਿਧਾਇਕ ਭਰਾਜ ਦੀ ਹਾਜ਼ਰੀ 'ਚ ਸੰਭਾਲਿਆ ਮਾਰਕੀਟ ਕਮੇਟੀ ਦੇ ਚੇਅਰਮੈਨ ਦਾ ਅਹੁਦਾ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਮਾਰਕੀਟ ਕਮੇਟੀ ਭਵਾਨੀਗੜ੍ਹ ਦੇ ਚੇਅਰਮੈਨ ਨਿਯੁਕਤ ਕੀਤੇ ਗਏ ਨੌਜਵਾਨ ਜਗਸੀਰ ਸਿੰਘ ਜੱਗਾ ਝਨੇੜੀ ਵੱਲੋਂ ਅੱਜ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਕੈਬਨਿਟ ਮੰਤਰੀ ਵਰਿੰਦਰ ਕੁਮਾਰ ਗੋਇਲ, ਐਮਪੀ ਗੁਰਮੀਤ ਮੀਤ ਹੇਅਰ ਤੇ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ ਦੀ ਹਾਜ਼ਰੀ 'ਚ ਆਪਣਾ ਅਹੁਦਾ ਸੰਭਾਲਿਆ। ਇਸ ਮੌਕੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਕੈਬਨਿਟ ਮੰਤਰੀ ਵਰਿੰਦਰ ਗੋਇਲ ਤੇ ਐਮਪੀ ਗੁਰਮੀਤ ਮੀਤ ਹੇਅਰ ਤੇ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ ਨੇ ਨਵਨਿਯੁਕਤ ਚੇਅਰਮੈਨ ਨੂੰ ਵਧਾਈਆਂ ਦਿੱਤੀਆਂ ਤੇ ਨਵੀਂ ਜ਼ਿੰਮੇਵਾਰੀ ਨੂੰ ਤਨਦੇਹੀ ਤੇ ਇਮਾਨਦਾਰੀ ਨਾਲ ਨਿਭਾਉਣ ਦੀਆਂ ਸ਼ੁਭਕਾਮਨਾਵਾਂ ਵੀ ਦਿੱਤੀਆਂ। ਸਪੀਕਰ ਸੰਧਵਾਂ ਨੇ ਚੇਅਰਮੈਨ ਝਨੇੜੀ ਨੂੰ ਵਧਾਈਆਂ ਦਿੰਦੇ ਹੋਇਆਂ ਕਿਹਾ ਕਿ ਪੰਜਾਬ ਦੇ ਵਿਕਾਸ ਦੀ ਰੀੜ੍ਹ ਦੀ ਹੱਡੀ ਸਮਝੀ ਜਾਂਦੀ ਖੇਤੀਬਾੜੀ ਤੇ ਹੋਰ ਪ੍ਰਫੁੱਲਤ ਕਰਨ ਲਈ ਮਾਰਕੀਟ ਕਮੇਟੀ ਦਾ ਵੱਡਾ ਯੋਗਦਾਨ ਹੈ। ਉਹਨਾਂ ਕਿਹਾ ਕਿ ਆਸ ਕਰਦੇ ਹਾਂ ਕਿ ਚੇਅਰਮੈਨ ਝਨੇੜੀ ਕਿਸਾਨਾਂ, ਖੇਤ ਮਜ਼ਦੂਰਾਂ ਤੇ ਖੇਤੀ ਨਾਲ ਸੰਬੰਧਿਤ ਹੋਰ ਵਰਗ ਦੀ ਭਲਾਈ ਤੇ ਡਟ ਕੇ ਕੰਮ ਕਰਨਗੇ। ਇਸ ਲਈ ਜੇਕਰ ਕੋਈ ਵੀ ਕੰਮ ਦੀ ਲੋੜ ਪਈ ਤਾਂ ਹਰ ਸੰਭਵ ਮਦਦ ਕਰਨਗੇ। ਇਸ ਮੌਕੇ ਕੈਬਨਿਟ ਮੰਤਰੀ ਵਰਿੰਦਰ ਗੋਇਲ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸੂਬਾ ਸਰਕਾਰ ਵੱਲੋਂ ਕਿਸਾਨਾਂ ਅਤੇ ਕਿਸਾਨੀ ਦੀ ਬਿਹਤਰੀ ਲਈ ਲਗਾਤਾਰ ਸਾਰਥਕ ਉਪਰਾਲੇ ਕੀਤੇ ਜਾ ਰਹੇ ਹਨ। ਉਹਨਾਂ ਕਿਹਾ ਕਿ ਮਾਰਕੀਟ ਕਮੇਟੀ ਦੇ ਨਵਨਿਯੁਕਤ ਚੇਅਰਮੈਨ ਇਹਨਾਂ ਉਪਰਾਲਿਆਂ ਨੂੰ ਬੁਲੰਦੀਆਂ ਤੇ ਪਹੁੰਚਾਉਣ ਲਈ ਪੂਰੀ ਵਾਹ ਲਗਾਉਣਗੇ। ਐਮਪੀ ਗੁਰਮੀਤ ਮੀਤ ਹੇਅਰ ਤੇ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ ਨੇ ਚੇਅਰਮੈਨ ਝਨੇੜੀ ਨੂੰ ਮੁਬਾਰਕਬਾਦ ਦਿੱਤੀ ਤੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਇਮਾਨਦਾਰੀ ਤੇ ਸੂਬੇ ਨੂੰ ਰੰਗਲਾ ਪੰਜਾਬ ਬਣਾਉਣ ਲਈ ਤਹੱਈਆ ਕਰ ਰਹੀ ਹੈ। ਉਹਨਾਂ ਕਿਹਾ ਕਿ ਇਹ ਵੱਡਿਆਂ ਅਹੁਦਿਆਂ ਤੇ ਇਮਾਨਦਾਰ ਕੁਸ਼ਲ ਨੌਜਵਾਨਾਂ ਦੀ ਨਿਯੁਕਤੀ ਪੰਜਾਬ ਨੂੰ ਬੁਲੰਦੀਆਂ ਤੇ ਲੈ ਕੇ ਜਾਣ ਵਾਲੀਆਂ ਪਹਿਲ ਕਦਮੀਆਂ ਨੂੰ ਹੋਰ ਬਲ ਮਿਲੇਗਾ। ਇਸ ਮੌਕੇ MP Navneet Singh Virk, SDM Manjeet Kaur, DSP Rahul Kansal, SHO Gurnam Singh, truck union ਦੇ ਪ੍ਰਧਾਨ ਜਤਿੰਦਰ ਸਿੰਘ ਵਿੱਕੀ ਬਾਜਵਾ, ਵਰਿੰਦਰ ਮਿੱਤਰ ਮਾਰਕੀਟ ਕਮੇਟੀ, ਰਾਜ ਨਫਰੀਆ, ਕਮੇਟੀ ਦਫ਼ਤਰ ਦੇ ਮੁਲਾਜ਼ਮ ਸੈਕਟਰੀ ਹਰਪ੍ਰੀਤ ਸਿੰਘ, ਸੁਪਰਡੈਂਟ ਕੁਲਵੰਤ ਸਿੰਘ, ਲੇਖਾਕਾਰ ਗੁਰਦੀਪ ਸਿੰਘ, ਮੇਜਰ ਗਿਰ, ਆਕਸ਼ਨ ਰਿਕਾਰਡ ਸੁਪਰਵਾਈਜ਼ਰ ਰਕੇਸ਼ ਕੁਮਾਰ, ਹਰਵਿੰਦਰ ਸਿੰਘ ਗੋਲਡੀ, ਬਿਕਰਮ ਸਿੰਘ ਨਕਟੇ, ਜਸਪਾਲ ਸਿੰਘ ਮੱਟਰਾ, ਸਰਪੰਚ ਕਰਨੈਲ ਸਿੰਘ ਮਾਝੀ, ਵੱਡੀ ਗਿਣਤੀ ਵਿੱਚ ਪਾਰਟੀ ਵਰਕਰ ਆਦਿ ਹਾਜ਼ਰ ਸਨ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਅੱਛਾ ਅੱਛਾ, ਠੀਕ ਠੀਕ।
ਇਹ ਮਾਰਕੀਟ ਕਮੇਟੀ।
ਵਾਹ ਵੀ ਵਾਹ, thank you ਜੀ। ਸਤਿ ਸ਼੍ਰੀ ਅਕਾਲ ਪਿਆਰਿਓ, ਕੀ ਹਾਲ ਹੈ? ਠੀਕ ਹੋ?
ਇੱਧਰ ਨੂੰ ਕਰੋ ਸੱਗੂ ਸਾਹਿਬ।
ਅਗਲੀ ਵਾਰ ਆਪਾਂ ਸਪੀਕਰ ਸਾਹਿਬ ਨੂੰ ਬੁਲਾਵਾਂਗੇ।
ਕੋਈ ਗੱਲ ਨਹੀਂ।
ਵਾਹ ਜੀ, ਬਹੁਤ ਧੰਨਵਾਦ।
ਇਹ ਸਾਡੇ ਮੰਡੀ ਇਹ ਆਪਣੇ ਬਹੁਤ
ਅੱਛਾ। ਬਹੁਤ ਅੱਛੇ ਜੀ, ਬਹੁਤ ਅੱਛੇ ਜੀ, ਬਹੁਤ ਅੱਛੇ, ਬਹੁਤ ਅੱਛੇ, ਬਹੁਤ thank you, thank you, thank you, ਬਹੁਤ ਧੰਨਵਾਦ। ਇਹ ਤਾਂ ਵਧੀਆ ਮੇਰੀ ਮਦਦ ਕਰੂਗੀ। ਅੱਛਾ, ਹਾਂ।
ਚਲੋ ਫੜ ਕੇ।
ਹਾਂਜੀ ਹਾਂਜੀ, ਬਿਲਕੁਲ। Thank you ਜੀ, thank you, thank you, thank ਅੱਛਾ, ਉਹ ਤੇਰਾ ਭਲਾ ਹੋ ਜੇ।
ਦੀ ਸ਼ੁਰੂਆਤ ਪਹਿਲਾਂ ਤੋਂ।
ਠੀਕ ਹੈ, ਫਿਰ ਆਪਾਂ ਸਾਰਾ ਕੁਝ ਨਵਾਂ ਸ਼ੁਰੂ। ਲਓ।
ਸਾਈਨ ਬਿਠਾ ਕੇ ਕਰਾਵਾਂਗੇ।
ਇੱਕ ਮਿੰਟ ਰੁਕ ਜਾਓ ਸਰ। ਸਰ, ਦੇਖਿਓ ਜੀ।
ਮਿਠਾਈ ਵਗੈਰਾ ਹੈ ਕੁਝ?
ਬੰਦਾ ਪੂਰਾ।
ਲੱਡੂ ਲਿਆਓ।
ਮਿੱਠਾ ਮੁੱਠਾ ਲਿਆ, ਮੂੰਹ ਮਿੱਠਾ ਕਰਾਉ।
ਮਿੱਠਾ ਕਰਾਈਏ। ਇੱਕ ਮਿੰਟ ਬੈਠ ਜੀ, ਬਿਠਾ ਲਈਏ ਫਿਰ ਜੀ, ਫੜੋ ਜੀ।
ਹਾਂਜੀ ਸਰ, ਸਾਹਮਣੇ।
ਸਾਹਮਣੇ ਜੀ।
ਆ ਸਾਹਮਣੇ।
Sir, sir, thank you.
ਵਾਹ ਜੀ, ਬਹੁਤ ਬਹੁਤ ਵਧਾਈ ਭਾਈ, ਔਰ ਇਹ ਬੜੀ ਵੱਡੀ ਸੇਵਾ ਹੈ, ਬੜੀ ਵੱਡੀ ਜ਼ਿੰਮੇਵਾਰੀ ਹੈ, ਇਮਾਨਦਾਰੀ ਨਾਲ ਨਿਭਾਉਣਾ।
ਮਿੱਠਾ।
ਹਾਂਜੀ ਗੋਲ ਸਾਹਿਬ, ਇੱਧਰ।
ਗੋਡੇ ਕਿਉਂ ਲਾਈ ਜਾਂਦਾ?
ਲਓ ਜੀ, ਬੋਲੇ ਸੋ ਨਿਹਾਲ।
ਲਾ ਲਓ ਜੀ ਨਾਲ ਬਸ। ਠੀਕ ਹੈ ਜੀ।
ਲਓ।
ਗੋਲ ਸਾਹਿਬ, ਕਰਾਓ।
ਕਰਾਓ।
ਸਾਂਝ ਇੱਧਰ ਤੇ।
ਵਾਹ।
ਲਓ।
ਚਲੋ, ਲਿਆਓ ਜੀ ਇਹਨੂੰ ਤਾਂ ਤੁਸੀਂ ਕਰੋ।
ਲਓ।
ਥੋੜੀ ਅੱਗੇ ਹੋ ਜਾਓ।
ਅੱਗੇ ਹੋ ਜਾਓ।
ਲਓ।
ਠੀਕ ਹੈ ਜੀ।
ਵਾਹ ਵੀ ਵਾਹ, ਕੀ ਬਾਤ ਹੈ। ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਕਰੀ।
ਐਂ ਕਰ, ਇੱਕ ਇੱਕ ਪੰਜਾਬੀ ਚ ਵੀ ਕਰ ਦੇ ਉੱਤੇ।
ਹੂੰ, ਪੰਜਾਬੀ ਜ਼ਰੂਰੀ ਹੈ।
ਇੱਥੇ ਇੱਥੇ ਕਰ ਦੇ ਉੱਤੇ। ਅੱਗੇ ਤੋਂ ਸਾਈਨ ਪੰਜਾਬੀ ਚ ਕਰਨੇ ਆ।
ਠੀਕ ਹੈ, ਠੀਕ ਹੈ।
ਜਿੰਨੀਆਂ ਵੀ ਕੌਮਾਂ ਕਾਮਯਾਬ ਹੋਈਆਂ ਨਾ, ਉਹ ਮਾਤ ਭਾਸ਼ਾ ਜੀ ਹੋਈ।
ਪੰਜਾਬੀ ਤੋਂ।
ਵੈਰੀ
ਬਹਿ ਜਾਓ।
ਬੈਠੋ, ਬੈਠੋ, ਬੈਠੋ। ਲੈ ਵੀ ਆ ਆ ਇਹ ਤਾਂ ਹਰਾ ਪੈਨ।
ਇਹ ਲਾ।
ਜੀ ਸਰ।
ਮੁੱਖ ਮੰਤਰੀ ਸਾਹਿਬ ਨੇ ਹਰਾ ਹਰਾ ਪੈਨ ਵੀ ਕਾਮਨ। ਸੇਵਕ ਤੋਂ ਸੇਵਾ ਬਣਾਈ, ਹੁਕਮ ਬੂਝ ਪਰਮ ਪਦ ਪਾਈ। ਅੱਜ ਸੱਚੇ ਪਾਤਸ਼ਾਹ ਦੇ ਸ਼ੁਕਰਗੁਜ਼ਾਰ ਹਾਂ, ਸਾਡੇ ਜੁਝਾਰੂ ਸਾਥੀ ਦਾ ਜਗਸੀਰ ਸਿੰਘ ਝਨੇੜੀ, ਉਹਨਾਂ ਨੇ ਅੱਜ ਅਹੁਦਾ ਸੰਭਾਲਿਆ ਐਜ਼ ਚੇਅਰਮੈਨ ਮਾਰਕੀਟ ਕਮੇਟੀ ਭਵਾਨੀਗੜ੍ਹ। ਔਰ ਇਸ ਸਮੇਂ ਸਾਡੇ ਬਹੁਤ ਹੀ ਸਤਿਕਾਰਯੋਗ ਮੰਤਰੀ ਸ਼੍ਰੀ ਬਰਿੰਦਰ ਗੋਇਲ ਜੀ, ਕੈਬਨਿਟ ਮੰਤਰੀ ਸਾਹਿਬ, ਔਰ ਸਾਡੇ ਗੁਰਮੀਤ ਸਿੰਘ ਮੀਤ ਹੇਅਰ ਜੀ, ਸਾਡੇ ਮਾਣਯੋਗ ਐਮਪੀ ਸਾਹਿਬ ਜਿਹੜੇ ਸੰਗਰੂਰ ਤੋਂ, ਉਹ ਵੀ ਹਾਜ਼ਰ ਰਹੇ, ਔਰ ਬੀਬਾ ਜੀ ਸਾਡੇ ਨਰਿੰਦਰ ਕੌਰ ਭਰਾ ਜੀ ਸਾਡੇ ਹੋਸਟ ਹੈ। ਸੋ ਅਸੀਂ ਸਾਰੇ ਚੇਅਰਮੈਨ ਸਾਹਿਬ ਨੂੰ ਜਿੱਥੇ ਵਧਾਈ ਦਿੰਦੇ ਆ, ਉੱਥੇ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਇਹ ਬਹੁਤ ਵੱਡੀ ਸੇਵਾ ਬਖਸ਼ੀ ਹੈ ਇਹ ਕਿਸਾਨੀ ਦੀ, ਮਜ਼ਦੂਰਾਂ ਦੀ, ਕਾਰੋਬਾਰੀਆਂ ਦੀ, ਜਿਹਦੇ ਨਾਲ ਪੰਜਾਬ ਨੇ ਅੱਗੇ ਵਧਣਾ। ਸੋ ਪੰਜਾਬ ਦਾ ਜਿਹੜਾ ਤਰੱਕੀ ਦਾ ਰਾਹ ਸਾਡੇ ਖੇਤਾਂ ਵਿੱਚ ਹੀ ਜਾਂਦਾ ਹੈ। ਸੋ ਜਿਹੜੇ ਖੇਤ ਦੇ ਵਿੱਚ ਕੰਮ ਕਰਨ ਵਾਲੇ ਮਜ਼ਦੂਰ ਹੈ, ਸਾਡੇ ਕਿਸਾਨ ਹੈ, ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਉਦਯੋਗ ਹੈ, ਉਹਨਾਂ ਨੂੰ ਸੁਚਾਰੂ ਢੰਗ ਨਾਲ ਬਿਨਾਂ ਕਿਸੇ ਰੋਕ ਟੋਕ ਦੇ ਚਲਾਉਣ ਦੇ ਲਈ ਗੁਰੂ ਸਾਹਿਬ ਇਹਨਾਂ ਨੂੰ, ਸਰਦਾਰ ਜਗਸੀਰ ਸਿੰਘ ਝਨੇੜੀ ਹੋਣਾਂ ਨੂੰ ਸਸ਼ਕਤ ਕਰਨ, ਇਹਨਾਂ ਤੇ ਸਿਰ ਤੇ ਹੱਥ ਰੱਖਣ, ਕਿਰਪਾ ਕਰਨ ਇਹਨਾਂ ਤੇ। ਬਹੁਤ ਬਹੁਤ ਵਧਾਈ ਤੁਹਾਨੂੰ, ਬਹੁਤ ਬਹੁਤ ਵਧਾਈ।
ਦੇਖੋ ਜੀ, ਮੈਂ ਸਾਡੇ ਭਰਾ ਜਗਸੀਰ ਸਿੰਘ ਹੋਣਾਂ ਨੂੰ ਜਿੱਥੇ ਬਹੁਤ ਵਧਾਈ ਦੇਣਾ, ਉੱਥੇ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ,
ਸਰ, ਉੱਚੀ ਬੋਲੋ ਥੋੜ੍ਹਾ ਜਿਹਾ।
ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਨੌਜਵਾਨ ਭਰਾ ਨੂੰ ਜਿਹੜਾ ਮਾਰਕੀਟ ਕਮੇਟੀ ਦਾ ਚੇਅਰਮੈਨ ਲਾ ਕੇ ਲੋਕਾਂ ਦੀ ਸੇਵਾ ਕਰਨ ਦਾ ਜਿਹੜਾ ਮੌਕਾ ਉਹ ਦਿੱਤਾ। ਸੋ ਅੱਜ ਮੈਂ ਇੱਥੇ ਆਇਆ, ਇਸ ਤੋਂ ਪਹਿਲਾਂ ਵੀ ਪੂਰੇ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਤੇ, ਸਾਡੇ ਬਰਨਾਲੇ ਜ਼ਿਲ੍ਹੇ 'ਚ ਵੀ, ਹੋਰ ਜ਼ਿਲ੍ਹਿਆਂ 'ਚ ਵੀ ਕਈ ਜਗ੍ਹਾ ਜਿਹੜੇ ਸਾਡੇ ਨਵੇਂ ਚੇਅਰਮੈਨ ਲੱਗੇ ਆ, ਉਹਨਾਂ ਨੂੰ ਜਾ ਕੇ ਵਧਾਈ ਦੇਣ ਦਾ ਜਿਸ ਦਿਨ ਕੁਰਸੀ ਤੇ ਬੈਠੇ ਸੀ ਉਸ ਦਿਨ ਮੌਕਾ ਮਿਲਿਆ। ਤੇ ਸਾਰੇ ਕਿਤੇ ਮੈਨੂੰ ਖੁਸ਼ੀ ਹੈ ਕਿ ਉਹ ਸਾਥੀ ਕਹਿ ਲਓ ਵੀ ਜਿਨ੍ਹਾਂ ਨੇ ਬੜਾ ਕੰਮ ਕੀਤਾ ਪਾਰਟੀ ਦੇ ਲਈ, ਪਾਰਟੀ ਨੂੰ ਇੱਥੋਂ ਤੱਕ ਲਿਆਉਣ ਲਈ ਜਾਂ ਸਰਕਾਰ ਬਣਾਉਣ 'ਚ ਬਹੁਤ ਵੱਡਾ ਸਹਿਯੋਗ ਜਿਨ੍ਹਾਂ ਦਾ, ਉਹ ਸਾਰੇ ਲੋਕ ਅੱਜ ਜਿਹੜੇ ਕੁਰਸੀਆਂ ਤੇ ਬੈਠ ਰਹੇ ਆ। ਸੋ ਬੜੀ ਖੁਸ਼ੀ ਹੈ ਕਿ ਭਰਾ ਨੂੰ ਅੱਜ ਜਿਹੜੀ ਚੇਅਰਮੈਨੀ ਜਿਹੜੀ ਹੈ ਉਹ ਦਿੱਤੀ ਗਈ ਹੈ ਤੇ ਬੜੀਆਂ ਉਮੀਦਾਂ ਲੋਕਾਂ ਦੀਆਂ ਸਾਡੇ ਤੋਂ ਵੀ ਨੇ ਤੇ ਜਿਹੜੇ ਚੇਅਰਮੈਨ ਬਣਦੇ ਆ ਉਹਨਾਂ ਤੋਂ ਵੀ ਜਿਹੜੇ ਨਾਲ ਦੇ ਸਾਥੀ ਜਾਂ ਜਿਹੜੀ ਮੰਡੀਆਂ ਦਾ ਕੰਮ ਚਲਾਉਣਾ, ਕਿਸਾਨਾਂ ਦੀ ਫਸਲਬਾੜੀ ਦਾ ਕੰਮ ਚਲਾਉਣਾ, ਸਾਰਿਆਂ ਨੂੰ ਬੜੀਆਂ ਉਮੀਦਾਂ ਹੁੰਦੀਆਂ। ਸੋ ਜੋ ਇਹਨਾਂ ਦੀ ਕੁਰਸੀ ਤੇ ਡਿਊਟੀਆਂ ਨੇ, ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਉਹਨਾਂ ਨੂੰ ਠੀਕ ਤਰੀਕੇ ਨਾਲ ਲੋਕਾਂ ਦੀਆਂ ਉਮੀਦਾਂ ਮੁਤਾਬਕ ਜਿਹੜੀਆਂ ਨਿਭਾਉਣ ਤੇ ਅੱਗੇ ਤੋਂ ਵੀ ਜਿਹੜਾ ਇਸੇ ਤਰ੍ਹਾਂ ਜਿਹੜੀ ਇਹ ਲੋਕਾਂ ਦੀ ਸੇਵਾ ਵੀ ਕਰਦੇ ਰਹਿਣ ਤੇ ਪਰਮਾਤਮਾ ਇਹਨਾਂ ਨੂੰ ਹੋਰ ਤਰੱਕੀ ਜਿਹੜੀ ਆਉਣ ਵਾਲੇ ਸਮੇਂ 'ਚ ਬਖਸ਼ੇ। ਦੇਖੋ ਜੀ, ਇਹ ਤਾਂ ਹੁਣ ਉਹਨਾਂ ਨੇ ਬਿਆਨ ਦਿੱਤਾ, ਉਹਨਾਂ ਨੇ ਦੇਖਣਾ ਵੀ ਉਹਨੂੰ ਹੁਣ ਬਿਆਨ ਨੂੰ ਇਕੱਠਾ ਕਿਵੇਂ ਕਰਦੇ ਆ। ਜੋ ਉਹਨਾਂ ਨੇ ਬਿਆਨ ਦਿੱਤਾ, ਅਸੀਂ ਤਾਂ ਉਹਨਾਂ ਤੋਂ ਮੰਗ ਕੀਤੀ ਹੈ ਵੀ ਭਾਈ ਤੁਸੀਂ ਜਾਂ ਤਾਂ ਮਾਫੀ ਮੰਗ ਲਓ ਤੇ ਜਾਂ ਜਿਹੜਾ ਤੁਸੀਂ ਐਗਜ਼ੈਕਟ ਫਿਗਰ ਦੱਸਤੀ ਵੀ 32 ਬੰਬ ਹੋਰ ਫਟਣੇ ਆ, ਹਨਾ। ਠੀਕ ਹੈ, ਬੰਦਾ ਇਹ ਕਹਿ ਦਿੰਦਾ ਵੀ ਜੀ ਇੰਨੇ ਫਟ ਗਏ, ਕੋਈ ਇੱਦਾਂ ਦੇ ਬਿਆਨਬਾਜ਼ੀ ਤਾਂ ਹੋ ਸਕਦੇ ਵੀ ਹੋਰ ਵੀ ਚੱਲ ਸਕਦੇ ਆ। ਜਿਹੜਾ ਤੁਸੀਂ ਐਗਜ਼ੈਕਟ ਨੰਬਰ ਦੱਸ ਰਹੇ ਹੋ, it means ਤੁਹਾਡੇ ਕੋਲੇ ਕੋਈ ਪੁਖਤਾ ਜਾਣਕਾਰੀ ਹੈ। ਜੇ ਜਾਣਕਾਰੀ ਹੈ ਤਾਂ ਦੇਸ਼ ਦੀ ਸਿਕਿਉਰਿਟੀ ਦਾ ਮਸਲਾ ਤਾਂ ਉਹਨਾਂ ਨੂੰ ਪੁਲਿਸ ਦੇ ਨਾਲ ਜਿਹੜੀ ਹੈ ਉਹ ਸਾਂਝੀ ਕਰਨੀ ਚਾਹੀਦੀ ਹੈ, ਤੇ ਜੇ ਨਹੀਂ ਹੈਗੀ ਤਾਂ ਮੈਂ ਸਮਝਦਾ ਕਿ ਇੱਕ ਜ਼ਿੰਮੇਵਾਰ ਕੁਰਸੀ ਤੇ ਬੈਠ ਕੇ ਐਡਾ ਗੈਰ ਜ਼ਿੰਮੇਵਾਰ ਜਿਹੜਾ ਬਿਆਨ ਦੇਣਾ, ਇਹ ਉਹਨਾਂ ਨੂੰ ਸ਼ੋਭਾ ਨਹੀਂ ਦਿੰਦਾ ਤੇ ਇਹਦੇ ਲਈ ਉਹਨਾਂ ਨੂੰ ਪੰਜਾਬ ਵਾਸੀਆਂ ਤੋਂ, ਦੇਸ਼ ਵਾਸੀਆਂ ਤੋਂ ਜਿਹੜੀ ਮਾਫੀ ਆ ਉਹ ਮੰਗਣੀ ਚਾਹੀਦੀ ਹੈ।
ਸਰ, ਸੰਸਦ 'ਚ ਤੁਸੀਂ ਇਸ ਮੁੱਦੇ ਨੂੰ ਚੱਕੋਗੇ ਜੀ?
ਜਿਹੜੀ 6 ਘੰਟੇ ਦੀ
ਅਜੇ ਸੰਸਦ ਬੜੀ ਦੂਰ ਹੈ, ਉਦੋਂ ਤੱਕ ਮੈਂ ਕਹਿੰਦਾ ਮੁੱਦਾ ਇਹ ਰਹੇ ਤਾਂ ਜ਼ਰੂਰ ਜਿਹੜਾ ਜੇ ਉਦੋਂ ਤੱਕ ਮਾਫੀ ਨਹੀਂ ਮੰਗੀ ਤਾਂ ਜ਼ਰੂਰ ਚੱਕਾਂਗੇ।
6 ਜਿਹੜੀ 6 ਘੰਟੇ ਪੁੱਛਗਿੱਛ ਕੀਤੀ ਆ, ਕੁਝ ਨਿਕਲਿਆ ਉਹਦੇ ਵਿੱਚੋਂ ਜਾਂ ਕੀ ਹੈ ਜੀ? 6 ਘੰਟੇ ਜਿਹੜੀ ਪਰਸੋਂ ਪੁੱਛਗਿੱਛ ਹੋਈ ਆ, 3 ਦਿਨ ਪਹਿਲਾਂ, ਉਹਦੇ ਵਿੱਚ ਕੁਝ ਪੁਲਿਸ ਨੂੰ ਮਿਲੇ?
ਦੇਖੋ, ਉਹਦਾ ਪੁਲਿਸ ਨੇ ਕੀਤੀ ਹੈ ਨਾ। ਦੇਖੋ, ਇਹ ਮਸਲਾ ਕੋਈ ਪੋਲੀਟੀਕਲ ਤਾਂ ਹੈ ਨਹੀਂਗਾ, ਦੇਸ਼ ਦੀ ਸਿਕਿਉਰਿਟੀ ਦਾ ਮਸਲਾ, ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਹੈ।
ਕੋਈ ਸਰਕਾਰ ਆਪਣੇ ਤੱਕ ਪਹੁੰਚੀ ਆ ਕੋਈ ਗੱਲਬਾਤ?
ਇਹਦਾ ਜਿਹੜੇ ਪੁਲਿਸ ਦੇ ਆਫੀਸਰ ਆ ਉਹ ਵੀ ਉਹੀ ਦੱਸ ਸਕਦੇ ਆ, ਉਹਦਾ ਜੇ ਪਾਰਟ ਆਫ ਇਨਵੈਸਟੀਗੇਸ਼ਨ ਆ, ਉਹ ਅਸੀਂ ਡਿਸਕਲੋਜ਼ ਨਹੀਂ ਨਾ ਕਰ
ਨਹੀਂ ਸਰ,
ਸਰ, ਜੇ
ਸਕਦੇ ਨਾ ਸਾਡੇ ਕੋਲ ਹੈ।
ਜਿਵੇਂ 18 ਗ੍ਰਨੇਡ ਚੱਲੇ ਨੇ ਹੁਣ ਤੱਕ ਸਰ,
ਦੂਜੇ ਪਾਸੇ ਦੇਖਿਆ ਜਾਵੇ ਸਰ।
ਇੱਕ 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 ਮਿੰਟ, ਤੁਸੀਂ ਮੇਰੀ ਗੱਲ ਨੂੰ ਸਮਝੋ।
ਚੌਂਕੀਆਂ ਦੇ ਹਮਲੇ ਹੋ ਰਹੇ ਨੇ।
ਜਿਹੜੇ ਵੀ ਕੋਈ ਐਦਾਂ ਦੇ ਕਿਤੇ ਕੋਈ ਅਟੈਕ ਹੋ ਰਿਹਾ ਜਾਂ ਕੋਈ ਹਮਲਾ ਕਰ ਰਿਹਾ, ਨਾਲ ਦੀ ਨਾਲ 24 ਘੰਟੇ ਵੀ ਨਹੀਂ ਲੱਗਦੇ ਕਿ ਬੰਦਿਆਂ ਨੂੰ ਰਾਉਂਡ ਅਪ ਕਰ ਲਿਆ ਜਾਂਦਾ, ਫੜ ਲਿਆ ਜਾਂਦਾ। ਇਹ ਠੀਕ ਹੈ ਕਿ ਇਸ ਸਰਕਾਰ ਦੇ ਵਿੱਚ ਸਾਰੇ ਜਿਹੜੇ ਆਪੋਜੀਸ਼ਨ ਵਾਲਿਆਂ ਨੂੰ ਹੋਰ ਤਾਂ ਕੋਈ ਮੁੱਦਾ ਮਿਲਦਾ ਨਹੀਂ, ਇੱਕ ਰੌਲਾ ਪਾਇਆ ਜਾਂਦਾ ਵੀ ਜੀ ਐਦਾਂ ਹੋ ਗਿਆ, ਉੱਦਾਂ ਹੋ ਗਿਆ। ਪਰ ਮੈਨੂੰ ਦੱਸੋ ਵੀ ਸੈਂਕੜੇ ਇਦੂੰ ਵੱਡੇ ਵੱਡੇ ਮਸਲੇ ਆ ਜਿਹੜੇ ਪਿਛਲੀਆਂ ਸਰਕਾਰਾਂ 'ਚ ਹੁੰਦੇ ਰਹੇ ਹੈਗੇ, ਮੌਤਾਂ ਮਰਡਰ ਤੱਕ ਹੁੰਦੇ ਰਹੇ ਹੈਗੇ, ਹਨਾ। ਇੱਥੇ ਪੁਲਿਸ ਦੀ ਕਸਟਡੀ ਚੋਂ ਸੁੱਖਾ ਕਾਹਲੋਂ ਗੈਂਗਸਟਰ ਨੂੰ ਉਹਨਾਂ ਨੇ ਉਤਾਰ ਕੇ ਜਿਹੜੀਆਂ ਗੋਲੀਆਂ ਮਾਰ ਦਿੱਤੀਆਂ ਸੀ, ਨਾਭਾ ਜੇਲ੍ਹ ਬ੍ਰੇਕ, ਹਨਾ, ਉਹ ਜਿਹੜਾ ਆਰਐਸਐਸ ਵਾਲਾ ਸੀਗਾ ਉਹ ਲੁਧਿਆਣਾ, ਉਹਨਾਂ ਦਾ ਮਰਡਰ ਹੋਇਆ। ਕਿੰਨੀਆਂ ਮਤਲਬ ਕਿ ਇੱਦਾਂ ਦੀਆਂ ਟ੍ਰੈਜਡੀਜ਼ ਆ ਜਿਹੜੀਆਂ ਨੇ ਹੋਈਆਂ ਨੇਗੀਆਂ। ਸਾਡੇ ਤਾਂ 24 ਘੰਟੇ ਵੀ ਨਹੀਂ ਲੱਗਦੇ ਕਿ ਜਿਹੜੇ ਬੰਦੇ ਨੇ ਉਹ ਟਰੇਸ ਕਰ ਲਏ ਜਾਂਦੇ ਆ। ਸਾਰਿਆਂ ਨੂੰ ਪਤਾ ਹੈ ਵੀ ਪੁਲਿਸ ਹੈ ਜਿਹੜੀ ਬੜੀ ਮੁਸਤੈਦੀ ਦੇ ਨਾਲ ਕੰਮ ਕਰ ਰਹੀ ਹੈ, ਚਾਹੇ ਉਹ ਡਰੱਗਸ ਵਾਲਾ ਮਸਲਾ ਹੋਵੇ, ਚਾਹੇ ਗੈਂਗਸਟਰ ਵਾਲਾ ਮਸਲਾ ਹੋਵੇ। ਤੁਸੀਂ ਕੱਢ ਕੇ ਦੇਖ ਲਓ ਕਿ ਪਿਛਲੇ 3 ਸਾਲਾਂ 'ਚ ਕਿੰਨੇ ਜਿਹੜੇ ਇੱਦਾਂ ਦੇ ਐਲੀਮੈਂਟ ਸੀ, ਕਿੰਨਿਆਂ ਨੂੰ ਐਲੀਮੀਨੇਟ ਕੀਤਾ ਗਿਆ, ਕਿੰਨੇ ਐਨਕਾਊਂਟਰ ਜਿਹੜੇ ਉਹ ਕੀਤੇ ਗਏ ਤੇ ਪਿਛਲੀਆਂ ਸਰਕਾਰਾਂ 'ਚ ਕਿੰਨੇ ਕੁ ਹੋਏ ਆ। ਸੋ ਠੀਕ ਹੈ, ਵਿਰੋਧ ਕਰਨ ਵਾਲਿਆਂ ਨੇ ਵਿਰੋਧ ਆ ਜਿਹੜਾ ਉਹ ਕਰਨਾ, ਪਰ ਮੈਂ ਇਕੱਲਾ ਤੁਹਾਨੂੰ ਆਹ ਨਸ਼ਿਆਂ ਜਾਂ ਡਰੱਗਸ ਵਾਲੇ ਜਾਂ ਜਿਹੜਾ ਕੋਈ ਲਾਅ ਐਂਡ ਆਰਡਰ 'ਚ ਨਹੀਂ, ਤੁਸੀਂ ਜਿਹੜੇ ਮਰਜ਼ੀ ਡਿਪਾਰਟਮੈਂਟ ਦਾ ਜਿਹੜੇ ਮਰਜ਼ੀ ਤੁਸੀਂ ਮੁੱਦੇ ਦਾ ਤੁਸੀਂ ਕੰਪੈਰੀਜ਼ਨ ਕਰ ਲਓ ਵੀ ਪਿਛਲੀਆਂ ਸਰਕਾਰਾਂ ਦੇ ਮੁਕਾਬਲੇ ਕੀ ਹੋਇਆ, ਸਾਡੀ 'ਚ ਕੀ ਹੋਇਆ। ਤੁਸੀਂ ਨੌਕਰੀਆਂ ਤੋਂ ਲੈ ਕੇ, ਤੁਸੀਂ ਜਿਹੜੇ ਮਰਜ਼ੀ ਡਿਵੈਲਪਮੈਂਟ ਤੋਂ ਲੈ ਕੇ, ਜਿਹੜੇ ਮਰਜ਼ੀ ਮੁੱਦੇ ਤੇ, ਮੈਂ ਹਰ ਮੁੱਦੇ ਤੇ ਅਸੀਂ ਤਾਂ ਕਹਿਣਾ ਵੀ ਭਾਈ ਸਾਡੇ ਨਾਲ ਡਿਬੇਟ ਕਰੋ। ਕਮਾਈ ਸਾਡੀ ਸਰਕਾਰ ਤੋਂ ਉਹਨਾਂ ਨਾਲੋਂ ਵੱਧ ਹੋਈ, ਸਰਕਾਰੀ ਨੌਕਰੀਆਂ ਸਾਡੀ ਸਰਕਾਰ ਉਹਨਾਂ ਨਾਲੋਂ ਵੱਧ ਦਿੱਤੀਆਂ, ਕੱਚੇ ਮੁਲਾਜ਼ਮ ਪੱਕੇ ਸਾਡੀ ਸਰਕਾਰ 'ਚ ਵੱਧ ਹੋਏ। ਪਹਿਲੀ ਵਾਰ ਇਦਾਂ ਦੇ ਡਿਸੀਜਨ ਲਏ ਗਏ ਕਿ ਟੋਲ ਪਲਾਜ਼ੇ ਸਰਕਾਰ ਨੇ ਹਟਾਤੇ, ਪ੍ਰਾਈਵੇਟ ਥਰਮਲ ਖਰੀਦ ਕੇ ਸਰਕਾਰੀ ਕਰਤਾ। ਅਸੀਂ ਤਾਂ ਕਹਿੰਦੇ ਆ ਵੀ ਜਿਹੜੇ ਮਰਜ਼ੀ ਮੁੱਦੇ ਤੇ ਇੱਕ ਦੱਸ ਦੇਣ ਵੀ ਉਹਨਾਂ ਦੀ ਸਰਕਾਰ ਨੇ, ਭਾਵੇਂ ਕਾਂਗਰਸ ਦੀ 5 ਸਾਲ, ਉਦੋਂ ਪਹਿਲਾਂ 10 ਸਾਲ ਅਕਾਲੀ ਸੀ, ਕਿਸੇ ਇੱਕ ਮੁੱਦੇ ਤੇ ਵੀ ਕਹਿ ਦੇਣ ਵੀ ਭਾਈ ਇਹਦੇ ਤੇ ਅਸੀਂ ਇਹਨਾਂ ਨਾਲੋਂ ਚੰਗਾ ਪਰਫਾਰਮ ਕੀਤਾ। ਹਾਂ ਠੀਕ ਹੈ, ਜੇ ਵੈਸੇ ਹੀ ਬਿਨਾਂ ਕਿਸੇ ਤੁਸੀਂ ਦਲੀਲ ਤੋਂ ਕਹਿ ਦੇਣਾ ਨਹੀਂ ਜੀ ਕੋਈ ਫਰਕ ਨਹੀਂ, ਆਈ ਸੀ ਜਾਂ ਸਾਡੇ ਵੇਲੇ ਬਹੁਤ ਚੰਗਾ ਸੀ, ਮੈਂ ਕਹਿੰਦਾ ਕੋਈ ਇੱਕ ਮੁੱਦਾ ਤਾਂ ਲੈ ਕੇ ਆਉਣ ਨਾ ਕਿਸੇ ਮੁੱਦੇ 'ਚ ਵੀ ਸਾਡੇ ਨਾਲ ਉਹਨਾਂ ਦੀ ਪਰਫਾਰਮੈਂਸ ਜਿਹੜੀ ਹੈ ਚੰਗੀ ਰਹੀ ਹੋਵੇ। ਆ ਮੋਟਰ ਵਾਲੀ ਬਿਜਲੀ ਆ, ਜ਼ਿਮੀਂਦਾਰ ਬਾਹਰ ਬੈਠੇ ਆ, ਤੁਸੀਂ ਪੁੱਛੋ ਵੀ ਭਾਈ ਕਿਸੇ ਸਰਕਾਰ ਦੇ ਨੇ ਆਈ, ਅਸੀਂ ਦੇ ਨੇ ਦਿੱਤੀ। ਨਹਿਰੀ ਪਾਣੀ ਕਿਸ ਸਰਕਾਰ 'ਚ ਨਾ ਆਇਆ ਜਿੰਨਾ ਭਗਵੰਤ ਮਾਨ ਜੀ ਸਰਕਾਰ 'ਚ ਆਇਆ। ਆ ਮੈਂ ਮੰਤਰੀ ਸੀ, 16,000 ਹੋਣਾ ਇਹਨਾਂ ਕੋਲੇ ਆ ਡਿਪਾਰਟਮੈਂਟ, ਗੋਇਲ ਸਾਹਿਬ ਬੈਠੇ ਆ, 16,000 ਜਿਹੜੇ ਖਾਲ ਢਹਿ ਗਏ ਸੀ ਉਹ ਮੇਰੇ ਕਾਰਜਕਾਲ ਦੌਰਾਨ ਉਦੋਂ 16,000 ਤਾਂ ਢਾਏ ਹੋਏ ਬਣੇ ਨਵੇਂ ਬਣਾਏ ਆ। ਮਤਲਬ ਕਿ ਕਿਸੇ ਡਿਪਾਰਟਮੈਂਟ ਦਾ ਉਹਦੀ ਪ੍ਰਾਪਤੀ ਦੱਸਣ ਨਾ। ਠੀਕ ਹੈ, ਹੁਣ ਜਦੋਂ ਵਿਰੋਧੀ, ਜਦੋਂ ਨਾ ਹੀ ਜਦੋਂ ਵਿਰੋਧੀ ਧਿਰ ਦਾ ਨੇਤਾ ਤਾਂ ਉਹਨਾਂ ਨੇ ਵਿਰੋਧ ਭਾਈ ਕਰਨਾ ਹੀ ਕਰਨਾ, ਦੂਜਿਆਂ ਨੇ ਵੀ ਕਰਨਾ ਹੀ ਕਰਨਾ। ਹੁਣ ਉਹ ਇਹ ਤਾਂ ਕਹਿ ਨਹੀਂ ਸਕਦੇ ਬਹੁਤ ਵੱਡੀ ਇਹਨਾਂ ਦੀ ਉਪਲਬਧੀ ਹੈ, ਪਰ ਮੈਂ ਨਹੀਂ ਕਹਿੰਦਾ ਵੀ ਭਾਈ ਅਸੀਂ ਕੋਈ ਕੰਮ ਵੀ ਨਹੀਂ ਪਿੱਛੇ ਛੱਡਿਆ, ਪਰ ਜਿੰਨੇ ਕੰਮ ਮੌਜੂਦਾ ਸਰਕਾਰ ਨੇ ਕੀਤੇ ਆ, ਜੇ ਕਿਸੇ ਦਾ ਵੀ ਕੰਪੈਰੀਜ਼ਨ ਕਰਨਾ ਹੋਵੇ, ਮੈਨੂੰ ਨਹੀਂ ਲੱਗਦਾ ਵੀ ਕੋਈ ਸਰਕਾਰ ਕਿਤੇ ਵੀ ਟਿਕਦੀ ਹੈ। ਹੁਣ ਗੋਇਲ ਸਾਹਿਬ ਕਰਕੇ ਸਾਰਾ ਕੁਛ ਹੈ ਜਿਹੜਾ ਉਹ ਹੋਣਾ ਹੁੰਦਾ।
ਇਹ ਲੰਬਾ ਨਹੀਂ, ਬੜਾ ਲੰਬਾ ਨਹੀਂ ਲੰਘ ਗਿਆ ਜੀ ਮਸਲਾ।
ਸਰਕਾਰ ਤਾਂ ਕਹਿੰਦੀ 24 ਘੰਟੇ ਕਰੇ, ਪਰ 3 ਸਾਲ।
ਕੀਤੀ ਦੇਖੋ,
ਨਹੀਂ, ਉਹ ਤਾਂ ਕਿਸੇ ਨੇ ਕਹੀ ਨਹੀਂ ਜੀ, ਆਹ ਮਸਲਾ ਕੁੜੀਆਂ ਦਾ ਸੀ ਨਾ, ਲੇਡੀਜ਼ ਦਾ ਸੀ, ਥੋੜਾ ਜਿਹਾ ਜ਼ਰੂਰੀ ਸੀ ਇਹ।
ਨਹੀਂ ਨਹੀਂ ਨਹੀਂ, ਦੇਖੋ ਇੱਕ ਇੱਕ ਕਰਕੇ ਅਸੀਂ ਸਾਰੇ ਜਿਹੜਾ ਕਰਾਂਗੇ, ਪਰ ਤੁਸੀਂ ਇਹ ਵੀ ਦੇਖੋ ਕਿ ਜਿਹੜੇ ਵਾਅਦੇ ਅਸੀਂ ਨਹੀਂ ਵੀ ਕੀਤੇ ਸੀ ਉਹ ਕੰਮ ਵੀ ਕਰਤੇ। ਆਹ ਹਰੇਕ 10-10 ਕਿਲੋਮੀਟਰ ਤੇ ਸੜਕ ਸੁਰੱਖਿਆ ਫੋਰਸ ਵਾਲੀਆਂ ਗੱਡੀਆਂ ਖੜੀਆਂ, ਅਸੀਂ ਕਿਤੇ ਵਾਅਦਾ ਕੀਤਾ ਸੀ? ਅੱਜ ਪੰਜਾਬ ਦੀ ਐਵਰੇਜ ਹੈ ਵੀ 6 ਮਿੰਟ ਦੇ ਅੰਦਰ ਕੋਈ ਐਕਸੀਡੈਂਟ ਕੇਸ ਹੋਵੇ, ਸੜਕ ਸੁਰੱਖਿਆ ਫੋਰਸ ਵਾਲੀ ਗੱਡੀ ਚੱਕਣ ਪਹੁੰਚ ਜਾਂਦੀ ਹੈ। ਤੁਹਾਡੇ ਧਿਆਨ 'ਚ ਹੋਣਾ, ਮੁੱਦਾ ਉੱਥੇ ਚੱਕਿਆ ਸੀ ਪਾਰਲੀਮੈਂਟ 'ਚ, ਤਾਂ ਕੇਂਦਰੀ ਮੰਤਰੀ ਸਾਹਿਬ ਨੇ, ਉਹਨਾਂ ਨੇ ਮਾਨਯੋਗ ਨੇ, ਉਹਨਾਂ ਨੇ ਜਵਾਬ ਦਿੱਤਾ ਕਿ ਜੀ ਜਿੱਦਣ ਦੀਆਂ ਨੈਸ਼ਨਲ ਹਾਈਵੇ ਤੇ ਬਣੀਆਂ ਨੇ ਮੌਤਾਂ ਦੀ ਦਰ ਜਿਹੜੀ ਹੈ ਉਹ ਵਧੀ ਹੈ, ਪਰ ਪੰਜਾਬ ਇਕੱਲਾ ਸੂਬਾ ਜਿੱਥੇ ਮੌਤਾਂ ਦੀ ਦਰ 50% ਘਟੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਉਹਨਾਂ ਨੇ ਵਧਾਈ ਦਿੱਤੀ ਪੰਜਾਬ ਸਰਕਾਰ ਨੂੰ ਕਿ ਪੰਜਾਬ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ, ਤੇ ਇਹਦਾ ਵਾਅਦਾ ਵੀ ਨਹੀਂ ਸੀ ਕੀਤਾ। ਸੋ ਬੜੇ ਇਦਾਂ ਦੇ ਕੰਮ ਨੇ। ਜੇ ਐਮਐਲਏ ਦੀਆਂ ਪੈਨਸ਼ਨਾਂ ਬੰਦ ਕੀਤੀਆਂ ਤਾਂ ਇਹਦਾ ਵਾਅਦਾ ਵੀ ਨਹੀਂ ਸੀ ਕੀਤਾ, ਫਿਰ ਵੀ ਅਸੀਂ ਕੀਤੀਆਂ। ਆ ਜਿਹੜੇ ਟੋਲ ਪਲਾਜ਼ੇ ਬੰਦ ਕੀਤੇ ਸੀ, ਵਾਅਦਾ ਵੀ ਨਹੀਂ ਸੀ ਕੀਤਾ। ਪ੍ਰਾਈਵੇਟ ਥਰਮਲ ਖਰੀਦ ਕੇ ਸਰਕਾਰੀ ਕੀਤਾ ਸੀ, ਵਾਅਦਾ ਵੀ ਨਹੀਂ ਸੀ ਕੀਤਾ। ਸੋ ਬੜੇ ਇਦਾਂ ਦੇ ਕੰਮ ਹੈ ਜਿਨ੍ਹਾਂ ਤੋਂ ਪਤਾ ਲੱਗਦਾ ਵੀ ਸਰਕਾਰ ਦੀ ਨੀਅਤ ਕੀ ਹੈ।
ਮੇਰੀ ਇੱਕ ਜਿਹੜੇ ਆਪਣਾ ਰਾਜਾਂ ਦੀ ਖੁਦ ਮੁਖਤਿਆਰੀ ਦਾ ਮਸਲਾ ਚੱਲ ਰਿਹਾ, ਜਿਵੇਂ ਤਾਮਿਲਨਾਡੂ ਦੇ ਸੀਐਮ ਨੇ ਚੱਕਿਆ, ਆਪਾਂ ਨੂੰ ਵੀ ਮੇਰਾ ਖਿਆਲ ਚੱਕਣਾ ਚਾਹੀਦਾ ਸੀ।
ਅਸੀਂ ਵੀ ਚੱਕਿਆ ਜੀ ਉੱਥੇ, ਉਹਨਾਂ ਦੇ ਕਿਉਂਕਿ ਐਮਪੀ ਵੱਧ ਨੇ, ਉਹਨਾਂ ਦਾ ਕਿਤੇ ਠੀਕ ਹੈ ਰੌਲਾ ਰੱਪਾ ਵੱਧ ਪੈ ਗਿਆ, ਪਰ ਅਸੀਂ ਉੱਥੇ ਮੁੱਦਾ ਚੱਕਿਆ।
ਪੰਜਾਬ ਪੱਧਰ ਤੇ ਮੇਰੇ ਖਿਆਲ ਜ਼ਿਆਦਾ ਵੱਡੇ ਪੱਧਰ ਤੇ ਚੱਕ ਲੈਣਾ ਚਾਹੀਦਾ ਜੇ ਥੋੜਾ ਬਹੁਤ, ਕਿਉਂਕਿ ਪੰਜਾਬ ਦੇ ਜ਼ਿਆਦਾ ਹੱਕਾਂ ਨੂੰ ਤਾਂ ਜਿਹੜਾ ਹੈਗਾ ਸੈਂਟਰ ਜੱਫੇ ਜੇ ਮਾਰਦਾ, ਕਦੇ ਕਦੇ ਆਪਣਾ ਨਹਿਰੀ ਪਾਣੀ ਤੇ ਆ ਜਾਂਦਾ ਜਾਂ ਪੰਜਾਬ ਯੂਨੀਵਰਸਿਟੀ ਤੇ ਆ ਜਾਂਦਾ।
ਅਸੀਂ ਤਾਂ ਜੀ ਦੇਖੋ ਹਰ ਮੁੱਦਾ ਤੁਸੀਂ, ਮੈਂ ਜਦੋਂ ਪਹਿਲੀ ਵਾਰ ਐਮਪੀ ਬਣ ਕੇ ਗਿਆ ਸੀ, ਤੁਸੀਂ ਸਪੀਚ ਸਾਰਿਆਂ ਨੇ ਸੁਣੀ ਹੋਣੀ ਹੈ। ਮੈਂ ਤਾਂ 1947 ਤੋਂ ਹੁਣ ਤੱਕ ਪੰਜਾਬ ਨੇ ਦਾ ਕੀ ਯੋਗਦਾਨ ਰਿਹਾ ਤੇ ਪੰਜਾਬ ਨਾਲ ਕੀ ਕੀ ਵਿਤਕਰੇ ਹੋਏ, ਮੈਂ ਸਾਰਾ ਉੱਥੇ ਜ਼ਿਕਰ ਕੀਤਾ। ਤੇ ਪਹਿਲੀ ਵਾਰ ਐਤਕੀ ਕਿਉਂਕਿ ਪੰਜਾਬ ਦਾ ਵੀ ਉਦੋਂ ਸੈਸ਼ਨ ਸੀ, ਉਹ ਮੁੱਦਾ ਇੰਨਾ ਹਾਈਲਾਈਟ ਨਹੀਂ ਹੋ ਪਾਇਆ। ਸਪੀਕਰ ਸਾਹਿਬ, ਪਹਿਲੀ ਵਾਰੀ ਜਿਹੜਾ ਜਮਨਾ ਵਾਲਾ ਸ਼ੇਅਰ ਹੈ, ਜਿਹੜਾ ਪਹਿਲੀ ਵਾਰ ਕਿਸੇ ਐਮਪੀ ਨੇ ਉੱਥੇ ਮੰਗਿਆ, ਜਿਹੜਾ 1966 ਤੋਂ ਪਹਿਲਾਂ ਵੰਡ ਹੋਈ ਪੰਜਾਬ ਤੇ ਹਰਿਆਣੇ ਦੀ, ਹਨਾ, ਬਾਕੀ ਸਾਰੀਆਂ ਚੀਜ਼ਾਂ ਵੰਡ ਲੀਆਂ, ਪੰਜਾਬ ਦਾ ਪਾਣੀ ਤੁਸੀਂ ਵੰਡ ਲਿਆ, ਪਰ ਜਿਹੜਾ ਜਮਨਾ ਦਾ ਪਾਣੀ 2/3 ਹਿੱਸਾ ਉਹ ਸਾਰੇ ਸਾਂਝੇ ਪੰਜਾਬ ਨੂੰ ਦਿੱਤਾ ਗਿਆ ਸੀ, ਜਿਹਦਾ ਪੰਜਾਬ ਵੀ ਉਹਦਾ ਹਿੱਸਾ ਸੀ ਹਰਿਆਣੇ ਦਾ, ਤੇ ਉਹ ਪਾਣੀ ਦੀ ਕਿਤੇ ਵੰਡ ਹੀ ਨਹੀਂ ਕੀਤੀ ਕਿਸੇ ਨੇ। ਇੱਧਰਲਾ ਤੁਸੀਂ ਕਹਿੰਦੇ ਵੰਡ ਲਓ, ਪਰ ਜਿਹੜਾ ਸਾਂਝੇ ਪੰਜਾਬ ਦਾ 2/3 ਹਿੱਸਾ ਜਮਨਾ ਦਾ ਸੀ, ਉਹਦੀ ਵੰਡ ਹੀ ਨਹੀਂ ਕੀਤੀ। ਮੈਂ ਐਤਕੀ ਉਹ ਵੀ ਮੰਗਿਆ ਕਿ ਉਹਦਾ ਵੀ ਜਿਹੜਾ ਜਮਨਾ ਦਾ ਪਾਣੀ ਹੈ, ਜਿੰਨਾ ਹਿੱਸਾ ਬਣਦਾ ਪੰਜਾਬ ਨੂੰ ਜਿਹੜਾ ਉਹ ਦਿੱਤਾ ਜਾਵੇ। ਸੋ ਕੋਈ ਨਹੀਂ, ਆਉਣ ਵਾਲੇ ਸਮੇਂ 'ਚ ਹੋਰ ਠੀਕ ਚੰਗੇ ਤਰੀਕੇ ਨਾਲ ਜੀ ਜਿਹੜੇ ਮਸਲੇ ਰਹਿ ਵੀ ਗਏ ਰੱਖਣ ਦੀ ਕੋਸ਼ਿਸ਼ ਜਿਹੜੀ ਉਹ ਕਰਾਂਗੇ। ਹੁਣ
ਸੰਭਵ ਉਪਰਾਲੇ ਜਿਹੜੀ ਪੰਜਾਬ ਸਰਕਾਰ ਕਰ ਰਹੀ ਹੈ, ਔਰ ਮੈਨੂੰ ਇਹ ਕਹਿਣ ਦੇ ਵਿੱਚ ਕੋਈ ਹਿੱਚ ਨਹੀਂ ਕਿ ਪਿਛਲੀਆਂ ਸਰਕਾਰਾਂ ਨੇ ਕੋਈ ਧਿਆਨ ਨਹੀਂ ਦਿੱਤਾ। ਜਿਹੜਾ ਸਾਨੂੰ ਡੈਮਾਂ ਤੋਂ ਪਾਣੀ ਸਿੰਚਾਈ ਦੇ ਲਈ ਮਿਲਦਾ ਹੈ, ਉਹ ਪਾਣੀ ਦੀ ਵਰਤੋਂ 68% ਹੁੰਦੀ ਸੀ, 32% ਪਾਣੀ ਦੀ ਵਰਤੋਂ ਹੀ ਨਹੀਂ ਹੁੰਦੀ ਸੀ। ਕਿਉਂ ਨਹੀਂ ਹੁੰਦੀ ਸੀ? ਸਾਰੇ ਤੇ ਸੂਏ ਟੁੱਟੇ ਸੀ। ਜਿਹੜੀਆਂ ਨਹਿਰਾਂ ਐਗਜ਼ਿਸਟ ਕਰਦੀਆਂ ਸੀ, ਉਹ ਨਹਿਰਾਂ ਇਸ ਤਰ੍ਹਾਂ ਦੀਆਂ ਸੀ ਕਿ ਪਾਣੀ ਪੂਰਾ ਲੈ ਨਹੀਂ ਪਾਉਂਦੀਆਂ ਸੀ, ਨਹਿਰ ਟੁੱਟ ਜਾਂਦੀ ਸੀ, ਕਿਤੇ ਅਸਕੇਪ ਨਹੀਂ ਬਣੀ ਹੋਈ ਸੀ। ਸੋ ਇਸ ਕਰਕੇ ਜਿਹੜੇ ਖਾਲੇ, ਜਿਵੇਂ ਮੀਤ ਜੀ ਨੇ ਕਿਹਾ, ਖਾਲੇ ਹੈ ਹੀ ਨਹੀਂ ਤੇ ਮੋਗੇ ਸੀ ਜਿਹੜੇ, ਉਹ ਕਿਤੇ ਵੱਡਾ, ਕਿਤੇ ਛੋਟਾ, ਕਿਤੇ 2 ਕਿੱਲਿਆਂ ਨੂੰ ਹੀ ਪਾਣੀ ਲੱਗ ਰਿਹਾ, ਕਿਤੇ 100 ਕਿੱਲੇ ਨੂੰ ਪਾਣੀ ਲੱਗ ਨਹੀਂ ਰਿਹਾ। ਸੋ ਸਾਰੀ ਇਹ ਬਹੁਤ ਵੱਡੀ ਕਮੀ ਸੀ। ਔਰ ਇਹ ਔਨ ਰਿਕਾਰਡ ਹੈ ਕਿ ਪਿਛਲੇ 38 38 ਸਾਲਾਂ ਤੋਂ, 30 30 ਸਾਲਾਂ ਤੋਂ ਕਦੇ ਖੇਤਾਂ ਨੂੰ ਪਾਣੀ ਨਹੀਂ ਲੱਗਿਆ ਸੀ ਜਿਹੜਾ ਹੁਣ ਲੱਗਿਆ। ਅਸੀਂ 68% ਤੋਂ 84% ਤੇ ਲੈ ਗਏ। 19 ਤੋਂ 22 ਤੱਕ 2054 ਕਰੋੜ ਰੁਪਈਆ ਜਿਹੜਾ ਉਹ ਸਿੰਚਾਈ ਤੇ ਲੱਗਿਆ ਸੀ, ਪਰ ਅਸੀਂ 22 ਤੋਂ 25 ਤੱਕ 4557 ਕਰੋੜ ਰੁਪਈਆ ਖਰਚਿਆ ਅਸੀਂ ਨਹਿਰੀ ਪਾਣੀ ਖੇਤਾਂ ਨੂੰ ਪਹੁੰਚਾਉਣ ਦੇ ਲਈ ਤੇ ਗਰਾਊਂਡ ਵਾਟਰ ਬਚਾਉਣ ਦੇ ਲਈ। ਪਰ ਨਾਲ ਮੈਂ ਇਹ ਵੀ ਕਹਿਣੀ ਚਾਹੁੰਦਾ ਕਿ ਡਿਸਟ੍ਰਿਕਟ ਸੰਗਰੂਰ ਦੇ ਵਿੱਚ, ਖਾਸ ਤੌਰ ਤੇ ਡਿਸਟ੍ਰਿਕਟ ਸੰਗਰੂਰ ਦੇ ਵਿੱਚ ਜੇ ਅੰਡਰਗਰਾਉਂਡ ਪਾਣੀ ਹੈ ਜਿਹੜਾ ਉਹ ਡੂੰਘਾ ਚਲਾ ਗਿਆ, ਉਹਦੇ ਲਈ ਜ਼ਿੰਮੇਵਾਰ ਪਿਛਲੀਆਂ ਸਰਕਾਰਾਂ ਨੇ। ਉਹ ਕਿਵੇਂ ਜ਼ਿੰਮੇਵਾਰ ਨੇ? ਜਿਹੜਾ ਵਾਟਰ ਅਲਾਉਂਸ ਹੈ, ਵਾਟਰ ਅਲਾਉਂਸ ਦਾ ਮਤਲਬ ਇਹ ਹੁੰਦਾ ਕਿ 1000 ਏਕੜ ਦੇ ਮਗਰ ਕਿੰਨੇ ਕਿਊਸਿਕ ਪਾਣੀ ਤੁਹਾਨੂੰ ਮਿਲਦਾ। ਔਰ ਡਿਸਟ੍ਰਿਕਟ ਸੰਗਰੂਰ ਤੇ ਮਾਨਸਾ ਐਸੇ ਡਿਸਟ੍ਰਿਕਟ ਥੇ ਜਿੱਥੇ 2 ਕਿਊਸਿਕ ਮਿਲਦਾ ਸੀ ਔਰ ਪਰਲੇ ਜ਼ਿਲ੍ਹਿਆਂ ਦੇ ਵਿੱਚ ਜਿੱਥੋਂ ਦੇ ਹੁਕਮਰਾਨ ਰਹੇ ਆ, ਕਿਤੇ 6 ਕਿਊਸਿਕ ਮਿਲਦਾ ਸੀ ਔਰ ਕਿਤੇ ਕਿਤੇ 8 ਕਿਊਸਿਕ ਵੀ ਮਿਲਦਾ ਸੀ। ਔਰ ਡਿਸਟ੍ਰਿਕਟ ਸੰਗਰੂਰ ਪੂਰੇ ਦੇਸ਼ ਦੇ ਵਿੱਚ ਸਭ ਤੋਂ ਵੱਧ ਪੈਦਾਵਾਰ ਕਰਨ ਵਾਲਾ ਜ਼ਿਲ੍ਹਾ ਹੈ। ਤੇ ਜੇ ਪਾਣੀ ਤਾਂ ਖੇਤਾਂ ਨੂੰ ਚਾਹੀਦਾ, ਹੁਣ ਪਾਣੀ ਕੋਈ ਅਸੀਂ ਤਾਂ ਪੀ ਨਹੀਂ ਗਏ, ਜ਼ਿਲ੍ਹੇ ਸੰਗਰੂਰ ਦੇ ਲੋਕ ਨਹੀਂ ਪਾਣੀ ਪੀ ਗਏ। ਜੇ ਐਕਸਟ੍ਰੈਕਸ਼ਨ ਹੋਈ ਹੈ, ਨੀਚੋਂ ਪਾਣੀ ਕੱਢਿਆ, ਤਾਂ ਉਹ ਪਿਛਲੇ ਹੁਕਮਰਾਨਾਂ ਦੀ ਗਲਤੀ ਕਰਕੇ ਕੱਢਿਆ।
ਹਾਂਜੀ।
ਪਰ ਹੁਣ ਅਸੀਂ ਜਿਹੜਾ ਵਾਟਰ ਅਲਾਊਂਸ ਸੀ ਉਹ 2 ਤੋਂ 3 ਕੀਤਾ ਤੇ ਸਾਰਾ ਜੋ ਇਨਫਰਾਸਟ੍ਰਕਚਰ ਹੈ ਉਹਨੂੰ ਸਾਰਾ ਸਹੀ ਕੀਤਾ ਤੇ ਸਾਡਾ ਟੀਚਾ ਕਿ ਅਸੀਂ 100% ਤੱਕ ਲੈ ਕੇ ਜਾਵਾਂਗੇ ਜਿਹੜਾ ਪਾਣੀ ਸਾਨੂੰ ਡੈਮਾਂ ਤੋਂ ਮਿਲਦਾ, ਜਿਹੜੀ ਪਾਣੀ ਨੂੰ ਬਚਾਉਣ ਦੀ ਖਾਤਰ। ਹੁਣ ਜੇ ਨਹਿਰੀ ਪਾਣੀ ਖੇਤਾਂ ਨੂੰ ਮਿਲੂਗਾ ਤਾਂ ਨੈਚੁਰਲੀ ਨੀਚੇ ਤੋਂ ਪਾਣੀ ਘੱਟ ਕੱਢਿਆ ਜਾਊਗਾ, ਉਹਦੇ ਨਾਲ ਸਾਡੀ ਨਿਚਲੇ ਪਾਣੀ ਦੀ ਵੀ ਬਚਤ ਹੋਏਗੀ ਤੇ ਨਾਲ ਬਿਜਲੀ ਦੀ ਬਚਤ ਹੋਏਗੀ। ਸੋ ਸਾਨੇ ਪੂਰਾ ਜ਼ੋਰ ਲਾਇਆ ਹੋਇਆ ਜਿਸ ਤਰ੍ਹਾਂ ਮੁੱਖ ਮੰਤਰੀ।
ਨਹੀਂ, ਮੇਰੀ ਤਾਂ 1 ਜੂਨ ਵਾਲੀ ਗੱਲ ਚੱਲ ਰਹੀ ਹੈ ਜੀ, ਵੀ 1 ਜੂਨ ਵਾਲਾ ਨੂੰ ਆਪਾਂ ਝੋਨਾ ਲਾਉਣ ਦਾ ਐਲਾਨ ਕਰਤਾ ਪੰਜਾਬ ਸਰਕਾਰ ਨੇ। 15 ਅੱਗੇ 15 ਜੂਨ, ਜੇ ਆਪਾਂ ਇਹਨੂੰ 15 ਦਿਨ ਹੋਰ ਰੁਕ ਜਾਈਏ, 15 ਜੂਨ ਤੋਂ ਕਰ ਲਈਏ ਤਾਂ 20 ਜੂਨ ਦੇ ਨੇੜੇ ਤੇੜੇ ਮੌਨਸੂਨ ਆ ਜਾਂਦੀ ਹੈ, ਵੀ ਪਾਣੀ ਦੀ ਆਪਾਂ ਨੂੰ ਉੱਧਰੋਂ ਬਚਤ ਨਹੀਂ ਹੋ ਸਕਦੀ, ਮੈਂ ਤਾਂ ਇਹ ਕਹਿੰਦਾ ਸੀ।
ਦੇਖੋ, ਉਹਦੇ ਵਿੱਚ ਬਹੁਤ ਲੰਬੇ ਵਿਚਾਰ ਵਟਾਂਦਰੇ ਤੋਂ ਬਾਅਦ, ਇਹ ਕੋਈ ਇਸ ਤਰ੍ਹਾਂ ਨਹੀਂ ਵੀ ਉਹੀ ਅਨਾਉਂਸ ਕਰਤਾ, ਲੰਬੇ ਵਿਚਾਰ ਵਟਾਂਦਰੇ ਤੋਂ ਬਾਅਦ ਸਾਰੇ ਖੇਤੀਬਾੜੀ ਮਾਹਿਰਾਂ ਦੀ ਸਲਾਹ ਦੇ ਨਾਲ ਕਿ ਕਿਹੜੇ ਦਿਨਾਂ 'ਚ ਝੋਨਾ ਲੱਗਣਾ ਚਾਹੀਦਾ, ਕਿੱਥੇ ਮੌਸਮ ਦੇ ਵਿੱਚ ਨਮੀ ਹੁੰਦੀ ਹੈ, ਕਦੋਂ ਝੋਨਾ ਪੱਕਦਾ, ਬਹੁਤ ਲੰਬੇ ਵਿਚਾਰ ਵਟਾਂਦਰੇ ਤੋਂ ਬਾਅਦ ਜਿਹੜੇ ਖੇਤੀ ਐਕਸਪਰਟ ਨੇ ਉਹਨਾਂ ਦੀ ਰਾਏ ਦੇ ਮੁਤਾਬਕ ਇਹ ਕੀਤਾ ਗਿਆ। ਜਦੋਂ ਸਰਕਾਰ ਪਾਣੀ ਬਚਾਉਣ ਦੇ ਲਈ ਐਡੇ ਵੱਡੇ ਉਪਰਾਲੇ ਕਰ ਰਹੀ ਹੈ ਤਾਂ ਇਹ ਤਾਂ ਸੋਚਿਆ ਨਹੀਂ ਜਾ ਸਕਦਾ ਕਿ ਸਰਕਾਰ ਪਾਣੀ ਨੂੰ ਕਿਤੇ ਖਰਾਬ ਕਰਨ ਦੇਊਗੀ। ਸੋ ਇਹ ਬਹੁਤ ਲੰਬੇ ਵਿਚਾਰ ਵਟਾਂਦਰੇ ਤੋਂ ਬਾਅਦ ਕੀਤਾ ਗਿਆ। ਇਹ ਤਾਂ ਐਵੇਂ ਹੀ ਰੌਲਾ ਕੁਝ ਲੋਕ ਪਾਈ ਜਾਂਦੇ ਆ ਜਿਨ੍ਹਾਂ ਨੂੰ ਇਹਦੇ ਬਾਰੇ ਜਾਣਕਾਰੀ ਨਹੀਂ, ਉਹ ਅਖਬਾਰੀ ਗੱਲਾਂ ਤੱਕ ਸੀਮਤ ਰਹਿੰਦੇ ਨੇ। ਪੰਜਾਬ ਸਰਕਾਰ ਪਾਣੀ ਦੀ ਬੂੰਦ ਬੂੰਦ ਬਚਾਉਣ ਪਿੱਛੇ ਪੂਰੀ ਤਰ੍ਹਾਂ ਵਚਨਬੱਧ ਹੈ, ਟੇਲਾਂ ਤੱਕ ਪਾਣੀ ਪਹੁੰਚਾਉਣ ਦੇ ਲਈ ਜਿਸ ਤਰ੍ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਸੀ, ਅਸੀਂ ਉਹ ਸਾਰਾ ਕਰ ਰਹੇ ਹਾਂ।
ਚਲੋ ਹੋ ਗਿਆ ਜੀ, ਹੁਣ ਲੱਡੂ ਲੱਡੂ ਖਾਓ।
ਓਕੇ ਜੀ,
ਬਿਲਕੁਲ, ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਨਵੇਂ ਨਿਯੁਕਤ ਹੋਏ ਮਾਰਕੀਟ ਕਮੇਟੀ ਦੇ ਚੇਅਰਮੈਨ ਮੇਰੇ ਵੱਡੇ ਭਰਾ ਜਗਸੀਰ ਸਿੰਘ ਝਨੇੜੀ, ਉਹਨਾਂ ਨੂੰ ਮੈਂ ਵਧਾਈ ਦਿੰਦੀ ਹਾਂ ਤੇ ਅੱਜ ਉਹਨਾਂ ਦੇ ਅਹੁਦਾ ਸੰਭਾਲਣ ਦੇ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਸਾਡੇ ਮਾਣਯੋਗ ਸਪੀਕਰ ਪੰਜਾਬ ਵਿਧਾਨ ਸਭਾ ਸ਼੍ਰੀ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ। ਨਾਲ ਹੀ ਸਾਡੇ ਮੰਤਰੀ ਵਰਿੰਦਰ ਗੋਇਲ ਜੀ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਕਰਦੀ ਹਾਂ ਤੇ ਨਾਲ ਹੀ ਸਾਡੇ ਮੈਂਬਰ ਪਾਰਲੀਮੈਂਟ ਸੰਗਰੂਰ ਸ਼੍ਰੀ ਮੀਤ ਹੇਅਰ ਜੀ, ਉਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੀ ਹਾਂ। ਸੋ ਅੱਜ ਸਾਰੇ ਹਾਜ਼ਰੀਨ ਸਾਡੇ ਪਾਰਟੀ ਦੇ ਅਹੁਦੇਦਾਰ ਸਾਹਿਬਾਨਾਂ ਦੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਜਿਹੜਾ ਅਹੁਦਾ ਸੰਭਾਲਣ ਦੀ ਜਿਹੜੀ ਰਸਮ ਹੈ ਕਿ ਇਮਾਨਦਾਰੀ, ਚਾਹੇ ਮਜ਼ਦੂਰ ਨੇ, ਚਾਹੇ ਕਿਸਾਨ ਨੇ, ਚਾਹੇ ਆੜ੍ਹਤੀਏ ਨੇ, ਹਰ ਇੱਕ ਵਰਗ ਦੇ ਲੋਕ ਜਿਹੜੇ ਇਸ ਅਦਾਰੇ ਦੇ ਨਾਲ, ਮਾਰਕੀਟ ਕਮੇਟੀ ਨਾਲ ਜੁੜੇ ਹੋਏ ਨੇ, ਉਹਨਾਂ ਦੇ ਜਿਹੜੇ ਕੰਮ ਨੇ, ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਨੇ, ਕੋਈ ਅਟਕਣਾਂ ਨੇ, ਉਹਨਾਂ ਨੂੰ ਸੁਚਾਰੂ ਢੰਗ ਦੇ ਨਾਲ ਜਿਹੜਾ ਦੂਰ ਕਰਨਗੇ।
ਓਕੇ।
ਪਾਰਟੀ ਹਾਈ ਕਮਾਨ ਦਾ ਤਹਿ ਦਿਲੋਂ ਧੰਨਵਾਦ ਵਿਅਕਤ ਕਰਦਾ ਜਿਨ੍ਹਾਂ ਨੇ ਮੈਨੂੰ ਮਾਰਕੀਟ ਕਮੇਟੀ ਦੀ ਚੇਅਰਮੈਨ ਦੇ ਕੇ ਨਿਵਾਜਿਆ। ਮੈਂ ਇੱਥੇ ਆਏ ਮੈਂਬਰ ਪਾਰਲੀਮੈਂਟ ਮੀਤ ਹੇਅਰ ਜੀ, ਕੈਬਨਿਟ ਮੰਤਰੀ ਵਰਿੰਦਰ ਗੋਇਲ ਜੀ, ਕੁਲਤਾਰ ਸੰਧਵਾਂ ਜੀ ਸਪੀਕਰ ਸਾਹਿਬ ਤੇ ਐਮਐਲਏ ਸਾਹਿਬ ਨਰਿੰਦਰ ਕੌਰ ਭਰਾ ਜੀ ਪਹੁੰਚੇ ਨੇ, ਜਿਨ੍ਹਾਂ ਨੇ ਮੇਰੀ ਹੌਸਲਾ ਅਫਜ਼ਾਈ ਵਧਾਈ ਹੈ। ਮੈਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ।